ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਲੈ ਕੇ ਹਾਜ਼ਰ ਹੋਏ ਹਾਂ। ਸਵੇਰ ਤੋਂ ਹੀ ਪੰਜਾਬ ਦੇ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲ ਰਿਹਾ, ਜਿਸ ਦੇ ਕਾਰਨ ਬਹੁਤ ਥਾਵਾਂ ਥਾਵਾਂ ਤੇ ਸਾਨੂੰ ਭਾਰੀ ਮੀਂਹ ਦੇ ਖਬਰਾਂ ਦੇ ਨਾਲ ਨਾਲ ਨੁਕਸਾਨ ਦੀ ਖਬਰ ਵੀ ਦੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਤਕੜਾ ਮੀਂਹ ਲਗਾਤਾਰ ਪੈਣ ਦੇ ਕਾਰਨ ਪਾਣੀ ਦੇ ਜਲ ਸਤਰ ਬਹੁਤ ਜ਼ਿਆਦਾ ਵੱਧ ਚੁੱਕਿਆ ਤੇ ਕਈ ਜਗ੍ਹਾ ਤਾਂ ਬਰਸਾਤੀ ਨਾਲੇ ਅਤੇ ਨਦੀਆਂ ਦੇ ਵਿੱਚ ਪਾਣੀ ਆਉਣ ਕਾਰਨ ਨਦੀਆਂ ਦੇ ਨਜ਼ਦੀਕ ਦੇ ਮਕਾਨ ਵੀ ਢਹਿੰਦੇ ਹੋਏ ਦੇਖਣ ਨੂੰ ਮਿਲੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਵਾਈ ਪੂਰੇ ਪੰਜਾਬ ਦੇ ਉੱਪਰ ਛਾਈ ਹੋਈ ਹੈ, ਪਰ ਇਹ ਇਲਾਕਾ ਜਿਹੜਾ ਖਾਸ ਤੌਰ ਤੇ ਬਠਿੰਡਾ, ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ, ਮਲੇਰਕੋਟਲਾ, ਲੁਧਿਆਣਾ, ਮੋਹਾਲੀ, ਰੂਪਨਗਰ, ਚੰਡੀਗੜ੍ਹ, ਜਲੰਧਰ, ਕਪੂਰਥਲੇ ਦਾ ਕੁਛ ਕੁ ਹਿੱਸਾ ਜੀ, ਨਾਲ ਦੀ ਨਾਲ ਨਵਾਂਸ਼ਹਿਰ ਅਤੇ ਹੁਸ਼ਿਆਰਪੁਰ, ਇਹ ਜ਼ਿਲ੍ਹਿਆਂ ਦੇ ਵਿੱਚ ਹਾਲੇ ਵੀ ਤਕੜੀ ਕਾਰਵਾਈ ਮੀਂਹ ਦੀ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਅੱਜ ਰਾਤ ਦੀ ਅਗਰ ਗੱਲ ਕੀਤੀ ਜਾਵੇ ਤਾਂ ਫਿਲਹਾਲ ਹੌਲੀ ਹੌਲੀ ਇਹ ਸਿਸਟਮ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ। ਪੱਛਮੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਫਰੀਦਕੋਟ, ਮੋਗਾ, ਤਰਨਤਾਰਨ, ਅੰਮ੍ਰਿਤਸਰ ਤੇ ਥੋੜ੍ਹਾ ਬਹੁਤਾ ਕਪੂਰਥਲੇ ਤੋਂ ਉੱਪਰਲੇ ਪਾਸੇ ਗੁਰਦਾਸਪੁਰ ਅਤੇ ਪਠਾਨਕੋਟ ਦੇ ਵਿੱਚ ਥੋੜ੍ਹਾ ਜਿਹਾ ਮੀਂਹ ਘਟਦਾ ਹੋਇਆ ਦਿਖਾਈ ਦੇ ਰਿਹਾ, ਬੱਦਲਵਾਈ ਕਮਜ਼ੋਰ ਪੈ ਰਹੀ ਹੈ। ਪਰ ਇੱਕ ਸਿਸਟਮ ਇਹ ਬਣਦਾ ਹੋਇਆ ਦਿਖਾਈ ਦੇ ਰਿਹਾ ਤੇ ਇੱਕ ਸਿਸਟਮ ਇਹ ਹੈ ਜੀ। ਇਹ ਦੋਨੋਂ ਸਿਸਟਮ ਕਿਤੇ ਨਾ ਕਿਤੇ ਤੜਕੇ ਚਾਰ ਪੰਜ ਵਜੇ ਤੋਂ ਫਿਰ ਪੰਜਾਬ ਵੱਲ ਕੂਚ ਕਰਨਗੇ। ਇਹਨਾਂ ਦੀ ਜਿਹੜੀ ਕੂਚ ਕਰਨ ਦੀ ਮੇਨ ਜਿਹੜੀ ਡੈਂਸਿਟੀ ਦਿਖਾਈ ਦੇ ਰਹੀ ਹੈ, ਉਹ ਇਸ ਇਲਾਕੇ ਦੇ ਵਿੱਚ ਦਿਖਾਈ ਦੇ ਰਹੀ ਹੈ। ਸ਼ੁਰੂਆਤੀ ਤੌਰ ਤੇ ਪਟਿਆਲਾ, ਫਤਿਹਗੜ੍ਹ ਸਾਹਿਬ, ਸੰਗਰੂਰ, ਬਠਿੰਡਾ, ਮਾਨਸਾ, ਸੰਗਰੂਰ ਤੋਂ ਹੁੰਦਾ ਹੋਇਆ ਇਹ ਬਰਨਾਲਾ, ਨਾਲ ਦੀ ਨਾਲ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੋਗਾ ਤੋਂ ਹੁੰਦਾ ਹੋਇਆ ਤਰਨਤਾਰਨ ਤੇ ਅੰਮ੍ਰਿਤਸਰ ਦੇ ਨੇੜੇ ਤੇੜੇ ਤਗੜੀ ਕਾਰਵਾਈ ਸਾਨੂੰ ਤੜਕੇ ਸਵੇਰੇ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਹੁੰਦੀ ਦਿਖਾਈ ਦੇ ਰਹੀ ਹੈ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਰਾਤ ਦੇ ਸਮੇਂ ਥੋੜ੍ਹੀ ਜਿਹੀ ਠੱਲ ਪੈਂਦੀ ਹੋਈ ਸਿਸਟਮ ਦੇ ਵਿੱਚ ਦਿਖਾਈ ਦੇ ਰਹੀ ਹੈ, ਸਿਸਟਮ ਥੋੜ੍ਹਾ ਜਿਹਾ ਕਮਜ਼ੋਰ ਹੋ ਰਿਹਾ, ਪਰ ਤੜਕੇ ਸਵੇਰੇ ਤੋਂ ਫੇਰ ਤੋਂ ਸਿਸਟਮ ਇਹ ਕੂਚ ਕਰਦਾ ਹੋਇਆ ਪੰਜਾਬ ਵੱਲ ਦਿਖਾਈ ਦੇ ਰਿਹਾ ਤੇ ਤਗੜੀ ਕਾਰਵਾਈ ਕੱਲ੍ਹ ਨੂੰ ਫੇਰ ਤੋਂ ਪੰਜਾਬ ਦੇ ਵਿੱਚ ਸਵੇਰ ਦੇ ਸਮੇਂ ਹੁੰਦੀ ਦਿਖਾਈ ਦੇ ਸਕਦੀ ਹੈ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ, ਤੇ ਨਾਲ ਦੀ ਨਾਲ ਇੱਕ ਦੋ ਘੰਟੇ ਤੱਕ ਕੋਸ਼ਿਸ਼ ਕਰਾਂਗੇ ਹੋਰ ਜਾਣਕਾਰੀ ਲੈ ਕੇ ਆਈਏ ਕਿ ਸਿਸਟਮ ਆਉਂਦੇ ਸਵੇਰੇ ਕਿਵੇਂ ਦਾ ਰਹੇਗਾ, ਕੀ ਹਾਲਾਤ ਹੋਣਗੇ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।